ਇਹ ਸਾਮ ਦਾਮ ਦੰਡ ਭੇਦ ਮਾਰ ਕਟਾਈ, ਇਹ ਜੋ ਮਨੀਸ਼ ਸਿਸੋਦੀਆ ਨੇ ਗੱਲਾਂ ਕੀਤੀਆਂ ਔਰ ਉਹਦਾ ਅਸਰ ਪੰਜਾਬ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ। ਮਾਨ ਸਾਹਿਬ, ਤੁਹਾਨੂੰ ਬੇਨਤੀ ਆ, ਅਬ ਹਵਾਏਂਗੀ ਕਰੇਂ ਕਰੇਂਗੀ ਦੀਏ ਕਾ ਫੈਸਲਾ। ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਸਰਕਾਰਾਂ ਚੱਲਣੀਆਂ ਨੇ, ਯਾਨੀ ਕਿ ਆਪੇ ਨਹੀਂ ਮੈਂ ਰੱਜੀ ਪੁੱਜੀ, ਆਪੇ ਨਹੀਂ ਮੇਰੇ ਬੱਚੇ ਜੀ, ਮੇਰੀ ਮਰਜ਼ੀ ਆ ਮੈਂ ਲੋਕਾਂ ਤੱਕ ਮੈਸੇਜ ਜਾਣ ਦਊਂਗਾ, ਮੇਰੀ ਮਰਜ਼ੀ ਮੈਂ ਨਹੀਂ ਜਾਣ ਦੂੰਗਾ। ਇਹ ਸੀਗਾ ਉਸ ਐਸਐਚਓ ਦਾ। ਅਸੀਂ ਵੀ ਸਿਰਾਂ ਦੇ ਉੱਤੇ ਕਫਨ ਬੰਨਿਆ ਹੋਇਆ ਵਾ, ਅਸੀਂ ਨਹੀਂ ਪਰਵਾਹ ਕਰਦੇ। ਤੇ ਮਨੀਸ਼ ਸਿਸੋਦੀਆ ਨੂੰ ਚੈਲੰਜ ਆ, ਵਕਤ ਆਉਣ ਤੇ ਤੈਨੂੰ ਦੱਸ ਦਾਂਗੇ ਕਿ ਇਹਦਾ ਮਤਲਬ, ਇਹਦਾ ਨਤੀਜਾ ਕੀ ਨਿਕਲੇਗਾ। ਅੱਜ ਪੰਜਾਬ ਦਾ ਵੀ ਤੁਹਾਂ ਲੋਕਾਂ ਨੇ ਹਾਲ ਕਰ ਦਿੱਤਾ ਵਾ। ਕੀ ਗੱਲ, ਲੋਕਾਂ ਤੱਕ ਅਸੀਂ ਵਾਂਝੇ ਰਹਿਣ ਦੀਆਂ ਲੋਕਾਂ ਨੂੰ ਸਕੀਮਾਂ ਦਾ ਉਹਨਾਂ ਤੱਕ ਪਹੁੰਚਣ ਵਾਸਤੇ ਤੁਸੀਂ ਐਕਟ ਲਾ ਦਿਓ। ਜਿਹੜਾ ਦਹਾਕਾ ਅੱਤਵਾਦ ਦਾ ਜਾਂ ਮਾੜੇ ਲਾਅ ਐਂਡ ਆਰਡਰ ਦਾ ਅਸੀਂ ਕੱਟਿਆ, ਜਿਹੜਾ ਪੰਜਾਬ 'ਚ ਦੁਬਾਰਾ ਆ ਰਿਹਾ। ਕੱਲ ਵੀ ਗੋਲੀ ਮਾਰ ਦਿੱਤੀ ਹੈ ਇੱਕ ਡੇਰੇ ਬਾਬੇ ਨਾਨਕ ਵਾਲੇ ਇੱਕ ਵਪਾਰੀ ਨੂੰ। ਭੈਣਾਂ ਨੂੰ ਤੁਸੀਂ ਲੋਕਾਂ ਨੇ ਹਜ਼ਾਰ ਦੇਣ ਦੀ ਤਾਂ ਗਿਆਰਾਂ ਸੌ ਕਹਿ ਦਿੱਤਾ। ਯੂ ਟਰਨ ਤੁਸੀਂ ਹਰ ਪਾਲਿਸੀ 'ਚ ਮਾਰਿਆ, ਕਰਦੇ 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 ਹੋ, ਪੈਸਾ ਫਰੀਜ਼ ਹੋ ਕੇ ਵਾਪਸ ਚਲ ਜੇ। ਕੀ ਗੱਲ, ਪੁੱਛੀਏ ਨਾ ਲੋਕਾਂ ਨੂੰ ਜਾ ਕੇ, ਭਾਈ ਕੀ ਲਿਆ ਤੁਹਾਂ ਹੁਣ ਤੱਕ? ਸੜਕਾਂ ਤੁਹਾਡੀਆਂ ਟੁੱਟੀਆਂ, ਸੜਕਾਂ ਦੇ ਟੈਂਡਰ ਤੁਹਾਡੇ ਕੈਂਸਲ ਹੋ ਰਹੇ। ਇਹ ਲਵੇਟ ਕੇ ਬੋਰੀ 'ਚ ਪਾ ਕੇ ਉੱਥੇ ਸੁੱਟਾਂਗੇ ਜਿੱਥੇ ਤੈਨੂੰ ਦਿੱਲੀ ਦੇ ਲੋਕਾਂ ਨੇ ਸੁੱਟਿਆ ਜਾ ਕੇ।
ਸਾਡੇ ਨਾਲ ਬੀਜੇਪੀ ਦੇ ਲੀਡਰ ਚੇਤਨ ਮੋਹਨ ਨੇ। ਅੱਜ ਉਹ ਇੱਥੇ ਵਫਦ ਦੇ ਵਿੱਚ ਆਏ ਸੀਗੇ, ਵਫਦ ਦਾ ਪਾਰਟ ਸੀਗੇ। ਬੀਜੇਪੀ ਦਾ ਅੱਜ ਇੱਕ ਵਫਦ ਜਿਹੜਾ ਹੈਗਾ ਗਵਰਨਰ ਹਾਊਸ ਆਇਆ ਸੀ, ਰਾਜ ਭਵਨ ਰਾਜਪਾਲ ਜੀ ਨੂੰ ਮਿਲਣ ਵਾਸਤੇ ਆਇਆ ਸੀ ਔਰ ਉਹਨਾਂ ਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਸੈਂਟਰ ਦਾ ਸੀਐਸਸੀ ਇੱਕ ਕੈਂਪ ਲਾ ਰਹੀ ਹੈ, ਉਨੱਤੀ ਕੈਂਪ ਜਿਹੜੇ ਨੇ ਉਹ ਲਾਏ ਗਏ ਨੇ, ਉਹ ਸਰਕਾਰ ਉਹ 'ਚ ਅੜਿੱਕਾ ਬਣ ਰਹੀ ਹੈ। ਸਰਕਾਰ ਦੀਆਂ ਕਈ ਸਕੀਮਾਂ ਨੇ ਜਿਹਦੀ ਜਿਹੜੀ ਹੈਗੀ ਹੈ ਜਾਣਕਾਰੀ ਜਾਂ ਉਹਦੇ ਨਾਲ ਲੋਕਾਂ ਨੂੰ ਉਹਦਾ ਲਾਭ ਮਿਲੇ, ਇਸ ਲਈ ਕੈਂਪ ਲਾਏ ਗਏ ਨੇ, ਪਰ ਉਸ ਨੂੰ ਲੈ ਕੇ ਸਰਕਾਰ ਨਹੀਂ ਚਾਹੁੰਦੀ ਵੀ ਗਰੀਬ ਤੇ ਦਲਿਤ ਜਾਂ ਫਿਰ ਲੋਕਾਂ ਦੇ ਘਰ ਬਣਨ, ਉਹਨਾਂ ਨੂੰ ਸਿਲੰਡਰ ਮਿਲਣ ਜਾਂ ਆਯੁਸ਼ਮਾਨ ਦੇ ਨਾਲ ਉਹ ਜੁੜਨ। ਇਹ ਜਿਹੀਆਂ ਸਾਰੀਆਂ ਨੂੰ ਗੱਲਾਂ ਨੂੰ ਲੈ ਕੇ ਉਹ ਬੀਜੇਪੀ ਦੇ ਇਹਨਾਂ ਕੈਂਪਾਂ ਦੇ ਵਿੱਚ ਰੁਕਾਵਟ ਪੈਦਾ ਕਰਨਾ ਚਾਹੁੰਦੀ ਹੈ ਔਰ ਅੱਜ ਜਿਹੜੇ ਨੇ ਕੁਝ ਕਾਰਜਕਰਤਾ ਵੀ ਚੱਕੇ ਗਏ ਨੇ। ਇਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ, ਚੇਤਨ ਮੋਹਨ ਜੀ ਨਾਲ ਗੱਲ ਕਰਦੇ ਆ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਜੀ।
ਅੱਜ ਤੁਸੀਂ ਫੇਰ ਵਫਦ ਲੈ ਕੇ ਆਏ ਹੋ ਜੀ ਔਰ ਗਵਰਨਰ ਸਾਹਿਬ ਨੂੰ ਕੀ ਕਹਿ ਕੇ ਆਏ ਹੋ ਤੁਸੀਂ, ਕੀ ਸ਼ਿਕਾਇਤ ਦਰਜ ਕਰਵਾਈ ਹੈ?
ਦੇਖੋ, ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਨੂੰ ਇੱਕ ਗੱਲ ਕਹਿਣਾ, ਮੈਨੂੰ ਇੱਕ ਸ਼ੇਰ ਯਾਦ ਆ ਗਿਆ ਕਿ मत पूछ मेरे सब्र की मुसव्वत कहाँ तक है, सता कर देख ले जालिम तेरी ताकत जहाँ तक है। तुझसे रहमो करम की उम्मीद होगी जिन्हें होगी, हमें तो ये देखना है कि तू जालिम कहाँ तक है। ਇਹ ਸਾਮ ਦਾਮ ਦੰਡ ਭੇਦ ਮਾਰ ਕਟਾਈ, ਇਹ ਜੋ ਮਨੀਸ਼ ਸਿਸੋਦੀਆ ਨੇ ਗੱਲਾਂ ਕੀਤੀਆਂ ਔਰ ਉਹਦਾ ਅਸਰ ਪੰਜਾਬ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ ਕਿ ਸੈਂਟਰ ਗੌਰਮੈਂਟ ਵੱਲੋਂ ਲੋਕ ਭਲਾਈ ਦੀਆਂ, ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਵੱਲੋਂ ਚਲਾਈ ਗਈਆਂ ਲੋਕ ਭਲਾਈ ਦੀਆਂ ਸਕੀਮਾਂ ਦੇ ਉੱਤੇ ਜਦੋਂ ਉੱਥੇ ਸਾਡੇ ਵਲੰਟੀਅਰ ਜਾ ਕੇ ਲੋਕਾਂ ਨੂੰ ਜਾਣੂ ਕਰਾਉਂਦੇ ਵੀ ਤੁਸੀਂ ਇਸ ਤਰੀਕੇ ਸਿਰ ਇਹਦਾ ਫਾਇਦਾ ਲੈ ਸਕਦੇ ਹੋ, ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਇੱਕ ਐਸਐਚਓ ਨੇ ਇੱਕ ਹੀਣ ਹਰਕਤ ਕਰਦਿਆਂ ਹੋਇਆਂ ਜਿਸ ਤਰ੍ਹਾਂ ਦੇ ਅਲਫਾਜ਼ ਵਰਤੇ ਨੇ ਔਰ ਜਿਸ ਤਰ੍ਹਾਂ ਉਸ ਨੇ ਉਹ ਗੱਲਾਂ ਕਹੀਆਂ ਕਿ ਪਹਿਲਾਂ ਪਰਮਿਸ਼ਨ ਲੈ ਕੇ ਆਓ, ਫਿਰ ਮੇਰੇ ਤੱਕ ਪਹੁੰਚੋ, ਯਾਨੀ ਕਿ ਤੁਸੀਂ ਪੰਜਾਬ ਪੁਲਿਸ ਦਾ ਸਹਾਰਾ ਲੈ ਕੇ ਸੈਂਟਰ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੂੰ ਹੁਣ ਲੋਕਾਂ ਤੱਕ ਪਹੁੰਚਾਉਣ ਵਾਸਤੇ ਡੱਕ ਸਕਦੇ ਹੋ ਸਾਡੇ ਤੋਂ? ਤੁਸੀਂ ਕਦੀ ਨਹੀਂ ਡੱਕ ਸਕਦੇ। ਮਾਨ ਸਾਹਿਬ, ਤੁਹਾਨੂੰ ਬੇਨਤੀ ਆ, अब हवाएं ही करें करेंगी दिए का फैसला, अब हवाएं ही करेंगी दिए का फैसला, जिसमें दम होगा वो देर तक चलेगा। ਤੂੰ ਡੱਕ ਲੈ ਸਾਡੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ, ਨਹੀਂ ਡੱਕ ਸਕਦੇ। ਔਰ ਅੱਜ his excellency ਮਾਣਯੋਗ ਮਹਾਮਹਿਮ ਜੀ ਦੇ ਅੱਗੇ ਜਿਹੜੀ ਅੱਜ ਦਰਖਾਸਤ ਲੈ ਕੇ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਦਾ ਅਮਲਾ ਸਾਡੇ ਕਾਰਜਕਾਰੀ ਸੂਬਾ ਪ੍ਰਧਾਨ ਮਾਨਨੀ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਹੇਠ ਉਹਨਾਂ ਨੂੰ ਮਿਲ ਕੇ ਆਇਆ, ਜਿਸ ਵਿੱਚ ਸਾਡੇ ਸੀਨੀਅਰ ਸਾਡੇ ਲੀਡਰਸ, ਜਿਹਦੇ ਵਿੱਚ ਕੇਵਲ ਢਿੱਲੋਂ ਸਾਹਿਬ ਸੀਗੇ, ਰਾਣਾ ਸੋਢੀ ਸਾਹਿਬ ਸੀਗੇ, ਸੂਬੇ ਦੇ ਮੀਤ ਪ੍ਰਧਾਨ ਸੁਭਾਸ਼ ਸ਼ਰਮਾ ਜੀ ਸੀਗੇ, ਸਾਡੇ ਮੀਡੀਆ ਦੇ ਕੋਆਰਡੀਨੇਟਰ ਮਾਨਯੋਗ ਵਿਨੀਤ ਜੋਸ਼ੀ ਜੀ ਸੀਗੇ ਤੇ ਹੋਰ ਸਾਡੇ ਪਰਮਿੰਦਰ ਬਰਾੜ ਜੀ ਸੀਗੇ, ਰਾਜੂ ਜੀ ਸੀਗੇ, ਤੇ ਉਹਨਾਂ ਸਾਰਿਆਂ ਨੇ ਮੁਲਾਕਾਤ ਕਰਕੇ ਜਿਸ ਤਰੀਕੇ ਸਿਰ ਸਾਰੀਆਂ ਉਹਨਾਂ ਘਟਨਾਵਾਂ ਤੋਂ ਜਾਣੂ ਕਰਾਇਆ ਮਹਾਮਹਿਮ ਜੀ ਨੂੰ, ਇਹ ਇੱਕ ਬੜਾ ਚਿੰਤਾ ਦਾ ਵਿਸ਼ਾ ਵਾ ਕਿ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਸਰਕਾਰਾਂ ਚੱਲਣੀਆਂ ਨੇ, ਯਾਨੀ ਕਿ ਆਪੇ ਨਹੀਂ ਮੈਂ ਰੱਜੀ ਪੁੱਜੀ, ਆਪੇ ਨਹੀਂ ਮੇਰੇ ਬੱਚੇ ਜੀ, ਮੇਰੀ ਮਰਜ਼ੀ ਆ ਮੈਂ ਲੋਕਾਂ ਤੱਕ ਮੈਸੇਜ ਜਾਣ ਦਊਂਗਾ, ਮੇਰੀ ਮਰਜ਼ੀ ਮੈਂ ਨਹੀਂ ਜਾਣ ਦੂੰਗਾ। ਇਹ ਸੀਗਾ ਉਸ ਐਸਐਚਓ ਦਾ ਉਸ ਐਸਐਚਓ ਦਾ ਬਿਆਨ। ਇੱਥੇ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਭਾਰਤੀ ਜਨਤਾ ਪਾਰਟੀ ਇੱਕ ਚੈਲੰਜ ਦਿੰਦੀ ਆ ਇਸ ਆਮ ਆਦਮੀ ਪਾਰਟੀ ਦੀ ਨਿਕੰਮੀ ਨਖਿੱਧ ਸਰਕਾਰ ਨੂੰ, ਜੇ ਤੁਸੀਂ ਡੱਕ ਸਕਦੇ ਹੋ ਨਰਿੰਦਰ ਭਾਈ ਮੋਦੀ ਜੀ ਤੇ ਸੈਂਟਰ ਗਵਰਨਮੈਂਟ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ, ਡੱਕ ਕੇ ਵੇਖ ਲਓ। ਅਸੀਂ ਵੀ ਸਿਰਾਂ ਦੇ ਉੱਤੇ ਕਫਨ ਬੰਨਿਆ ਹੋਇਆ ਵਾ, ਅਸੀਂ ਨਹੀਂ ਪਰਵਾਹ ਕਰਦੇ। ਤੇ ਮਨੀਸ਼ ਸਿਸੋਦੀਆ ਨੂੰ ਚੈਲੰਜ ਆ, ਜੇ ਤੂੰ ਪੰਜਾਬ ਦਾ ਪੁੱਤ ਹੁੰਦਾ ਤੇਰੇ ਮੂੰਹੋਂ ਪੰਜਾਬ ਵਾਸਤੇ ਇਦਾਂ ਦੀ ਗੱਲ ਨਾ ਨਿਕਲਦੀ, ਕਿਉਂਕਿ ਤੂੰ ਬਗਾਨੇ ਸੂਬੇ ਦਾ ਵਾ, ਤੈਨੂੰ ਪੰਜਾਬੀ ਕਲਚਰ ਬਾਰੇ ਨਹੀਂ ਪਤਾ, ਤੈਨੂੰ ਨਹੀਂ ਪਤਾ ਕਿ ਨਿਰੇ ਇਸ਼ਕ ਦੇ ਨਹੀਂ ਪਾਏ ਤਾਂ ਦੇ ਅਸਾਂ ਅਸੀਂ ਚਰਖੜੀਆਂ ਤੇ ਵੀ ਚੜ੍ਹੇ ਹਾਂ ਤੇ ਅੱਗ ਵਾਂਗ ਵਿੱਚ ਮੈਦਾਨ ਦੇ ਮਚੀਏ ਸਵਾ ਲੱਖ ਨਾਲ ਇੱਕ ਇੱਕ ਲੜੇ ਹਾਂ। ਤੂੰ ਸਵਾ ਲੱਖ ਨਾਲ ਲੜਨ ਵਾਲੇ ਉਸ ਦਲੇਰ ਕੌਮ ਦੇ ਲੋਕਾਂ ਦੇ ਅੱਗੇ ਸਾਮ ਦਾਮ ਦੰਡ ਭੇਦ ਦੀ ਗੱਲ ਕੀਤੀ ਹੈ ਨਾ, ਵਕਤ ਆਉਣ ਤੇ ਤੈਨੂੰ ਦੱਸ ਦਾਂਗੇ ਕਿ ਇਹਦਾ ਮਤਲਬ, ਇਹਦਾ ਨਤੀਜਾ ਕੀ ਨਿਕਲੇਗਾ। ਪ੍ਰਚੰਡਤਾ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਇੱਕ ਵਾਰੀ ਫੇਰ ਤੋਂ ਲੋਕਾਂ ਦੇ ਵਿੱਚ ਉਹ ਸਾਰੀਆਂ ਸਕੀਮਾਂ ਲੈ ਕੇ ਜਾ ਰਹੇ ਨੇ। ਜੇ ਜੁਰਤ ਹੈਗੀ ਆ ਡੱਕਣ ਦੀ, ਡੱਕ ਕੇ ਵੇਖ ਲੈਣ। ਅਸੀਂ ਸ਼ਹੀਦੀਆਂ ਪਾਉਣ ਨੂੰ ਵੀ ਤਿਆਰ ਆ, ਅਸੀਂ ਲੋਕ ਗ੍ਰਿਫਤਾਰੀਆਂ ਦੇਣ ਨੂੰ ਵੀ ਤਿਆਰ ਆ, ਪਰ ਲੋਕਾਂ ਤੱਕ, ਗਰੀਬਾਂ ਤੱਕ ਉਹ ਸਾਰੀਆਂ ਯੋਜਨਾਵਾਂ ਦਾ ਜੋ ਉਹ ਬੈਨੀਫੀਸ਼ਰੀ ਬਣ ਕੇ ਬੈਨੀਫਿਟ ਲੈ ਸਕਦੇ ਨੇ, ਉਹ ਸਾਰੀਆਂ ਪਹੁੰਚਣਗੀਆਂ।
ਚੇਤਨ ਮੋਹਨ ਜੋਸ਼ੀ ਜੀ, ਜਿੱਥੋਂ ਤੱਕ ਗੱਲ ਕਰੀਏ, ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਜੀ ਜਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਬੁਲਾ ਰਹੇ ਹੋ ਜਾਂ ਜਿੱਦਾਂ ਕਾਰਡ, ਕਿਉਂਕਿ ਆਧਾਰ ਕਾਰਡ ਹਰ ਚੀਜ਼ ਦੀ ਲੋੜ ਪੈਂਦੀ ਹੈ, ਸ਼ਨਾਖਤ ਦੀ ਤਾਂ ਲੋੜ ਪਏਗੀ ਨਾ ਜੀ। ਕਹਿੰਦੇ ਤੁਸੀਂ O T P ਮੰਗ ਰਹੇ ਹੋ, ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਆ ਰਹੀਆਂ ਨੇ, ਪ੍ਰਾਈਵੇਸੀ ਦਾ ਹਨਨ ਹੋ ਰਿਹਾ। ਉਹ ਕਹਿੰਦੇ ਕਿ ਬ੍ਰੀਚ ਆਫ ਪ੍ਰਾਈਵੇਸੀ ਜਿਹੜਾ ਹੈਗਾ ਕਿਸੇ ਦਾ, ਜਿੱਦਾਂ ਕੋਈ ਆਧਾਰ ਕਾਰਡ ਹੈ, ਬਾਕੀ ਜਿਹੜੀਆਂ ਉਹਦੀਆਂ ਲੋੜੀਂਦੀਆਂ ਚੀਜ਼ਾਂ ਨੇ, ਕਹਿੰਦੇ ਆਥੋਰਾਈਜ਼ ਸੈਂਟਰ ਨਹੀਂ ਹੈਗੇ, ਆਥੋਰਾਈਜ਼ ਸੈਂਟਰ ਸਿਰਫ ਸੇਵਾ ਕੇਂਦਰ ਨੇ ਤੇ ਆਪਣੇ ਕੈਂਪ ਲਾ ਕੇ ਬ੍ਰੀਚ ਆਫ ਪ੍ਰਾਈਵੇਸੀ ਹੋ ਰਹੀ ਹੈ ਸ਼ਨਾਖਤ ਨੂੰ ਲੈ ਕੇ ਜਿਹੜਾ ਹੈਗਾ ਹਰ ਸ਼ਖਸ ਦੀ ਜਾਂ ਹਰ ਇੱਕ ਸਿਟੀਜ਼ਨ ਦੀ।
ਜਦੋਂ ਤੁਹਾਂ ਲੋਕਾਂ ਨੇ ਲੋਕਾਂ ਤੱਕ ਕੋਈ ਚੀਜ਼ਾਂ ਪਹੁੰਚਾਉਣੀਆਂ ਹੀ ਨਹੀਂ, ਸੈਂਟਰ ਗਵਰਨਮੈਂਟ ਨੇ ਫੰਡ ਭੇਜੇ ਆ, ਫੰਡ ਫਰੀਜ਼ ਪਏ ਹੋਏ ਨੇ, ਤੁਸੀਂ ਆਪਣੀ ਸਟੇਟ ਗਵਰਨਮੈਂਟ ਨੇ ਜਦ ਕੰਟਰੀਬਿਊਟ ਨਹੀਂ ਕਰਨਾ ਤੇ ਲੋਕਾਂ ਤੱਕ ਕੀ ਗੱਲ, ਪੰਜਾਬ ਦੇ ਲੋਕਾਂ ਨੇ ਕੋਈ ਗੁਨਾਹ ਕੀਤਾ ਵਾ? ਦਿੱਲੀ ਦੇ ਲੋਕਾਂ ਤੱਕ ਵੀ ਤੁਸੀਂ ਲੋਕਾਂ ਨੇ ਸਕੀਮਾਂ ਪਹੁੰਚਣ ਨਹੀਂ ਦਿੱਤੀਆਂ, ਦਿੱਲੀ ਨੂੰ ਕਰਜ਼ੇ ਦੇ ਵਿੱਚ ਲੈ ਦਿੱਤਾ। ਸਮਝ ਨਹੀਂ ਲੱਗਣ ਡਈ ਵੀ ਕਿਹੜੀ ਟਾਕੀ ਬੰਨੀਏ ਤੇ ਕਿਹੜੀ ਟਾਕੀ ਸੀਏ। ਅੱਜ ਪੰਜਾਬ ਦਾ ਵੀ ਤੁਹਾਂ ਲੋਕਾਂ ਨੇ ਇਹ ਹਾਲ ਕਰ ਦਿੱਤਾ ਵਾ। ਕੀ ਗੱਲ, ਲੋਕਾਂ ਤੱਕ ਅਸੀਂ ਵਾਂਝੇ ਰਹਿਣ ਦੀਆਂ ਲੋਕਾਂ ਨੂੰ ਸਕੀਮਾਂ ਤੋਂ ਉਹਨਾਂ ਤੱਕ ਪਹੁੰਚਣ ਵਾਸਤੇ ਤੁਸੀਂ ਐਕਟ ਲਾ ਦਿਓ, ਤੁਸੀਂ ਲੋਕ ਥਰੂ ਕੋਰਟ ਥਰੂ ਕਾਨੂੰਨੀ ਕਾਰਵਾਈ ਕਰੋ ਜੇ ਕੰਮ ਗਲਤ ਆ ਤੇ। ਯਾਨੀ ਕਿ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਦਾ ਫਾਇਦਾ ਵੀ ਨਹੀਂ ਲੋਕਾਂ ਨੂੰ ਪਹੁੰਚਾਉਣ ਦੇਣਾ ਤੇ ਤੁਸੀਂ ਉਹਦੇ ਉੱਤੇ ਟਿੱਪਣੀਆਂ ਵੀ ਕਰਨੀਆਂ। ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਬੇਨਤੀ ਆ, ਕਾਨੂੰਨ ਹੱਥ 'ਚ ਨਾ ਲਓ, ਸਵਾ ਸਾਲ ਰਹਿ ਗਿਆ ਇਹਨਾਂ ਦਾ। ਇਹ ਨਾ ਹੋਵੇ ਕਿ ਤੁਸੀਂ ਸਰਵਿਸ ਬੁੱਕ ਦੀਆਂ ਉਹ ਗਾਈਡਲਾਈਨਸ ਨੂੰ ਫੋਲੋ ਨਾ ਕਰਦਿਆਂ ਹੋਇਆਂ ਮਨ ਮਰਜ਼ੀ ਦੀਆਂ ਤੁਸੀਂ ਗਾਈਡਲਾਈਨਸ ਲੈ ਕੇ ਆ ਰਹੇ ਹੋ। ਸਰਵਿਸ ਬੁੱਕ ਨੂੰ ਫੋਲੋ ਕਰੋ। ਪੰਜਾਬ ਪੁਲਿਸ ਸਰਵਿਸ ਬੁੱਕ ਨਾਲ ਚੱਲਦੀ ਆ। ਕਾਨੂੰਨ ਦੇ ਵਿੱਚ ਉਹਨਾਂ ਦੇ ਕੀ ਰੂਪ ਨੇ, ਕਾਨੂੰਨ ਦੇ ਵਿੱਚ ਕੀ ਉਹਨਾਂ ਦੀਆਂ ਮਾਨਤਾਵਾਂ ਨੇ, ਉਹਦੇ ਮੁਤਾਬਕ ਚੱਲੋ। ਜੇ ਕੋਈ ਗੈਰ ਕਾਨੂੰਨੀ ਕੰਮ ਕਰਦਾ ਵਾ ਤੇ ਉਹਨੂੰ ਫੜ ਕੇ ਤੇ ਦਓ ਕੋਰਟ ਦੇ ਵਿੱਚ, ਲੈ ਕੇ ਆਓ ਇੱਥੇ। ਆਪਣੀਆਂ ਮਨਮਰਜ਼ੀਆਂ ਨਾਲ ਤੁਸੀਂ ਲੋਕ ਸਾਨੂੰ ਡੱਕ ਨਹੀਂ ਸਕਦੇ। ਅਸੀਂ ਪੰਜਾਬ ਦੇ ਫਿਰ ਇੱਕ ਵਾਰੀ ਫਿਰ ਤੋਂ ਚੈਲੰਜ ਦੇ ਰਹੇ ਇਹਨਾਂ ਨੂੰ, ਪੰਜਾਬ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦੇ ਲੋਕ ਕਾਰਜਕਰਤਾ ਗ੍ਰਿਫਤਾਰੀਆਂ ਦੇ ਦੇਣਗੇ, ਲੇਕਿਨ ਲੋਕਾਂ ਤੱਕ ਉਹ ਸਕੀਮਾਂ ਲੈ ਕੇ ਜਾਣਗੇ, ਲੋਕਾਂ ਨੂੰ ਫਾਇਦਾ ਦਿੱਤਾ ਜਾਏਗਾ। ਤੇ ਜਿਹੜੀ O T P ਦੀ ਤੁਸੀਂ ਝੂਠੀ ਜੀ ਮਨ ਘੜਤ ਦੀ ਗੱਲਾਂ ਕਰਦੇ, ਪ੍ਰਾਈਵੇਸੀ ਦਾ ਹਨਨ ਹੁੰਦਾ, ਤੁਸੀਂ ਲੋਕ ਇਦਾਂ ਦੀਆਂ ਗੱਲਾਂ ਕਰਕੇ ਸਾਨੂੰ ਸਾਡੇ ਟੀਚੇ ਤੋਂ ਰੋਕ ਨਹੀਂ ਸਕਦੇ। ਦੋ ਹਜ਼ਾਰ ਸਤਾਈ ਦੇ ਵਿੱਚ ਇਹ ਤੁਹਾਨੂੰ ਦੱਸ ਦਾਂਗੇ, ਜਦੋਂ ਕੋਡ ਆਫ ਕੰਡਕਟ ਲੱਗਾ ਤੁਹਾਨੂੰ ਉਦੋਂ ਹੀ ਲੱਗ ਜੂਗਾ ਪਤਾ ਕਿ ਜਿਹੜੀ ਪੁਲਿਸ ਨਾਲ ਤੂੰ ਲੈ ਕੇ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਜੇ ਨਾ, ਉਹਨਾਂ ਨੂੰ ਸਰਵਿਸ ਬੁੱਕ ਵੀ ਚੇਤੇ ਕਰਾ ਦਾਂਗੇ ਕੋਡ ਆਫ ਕੰਡਕਟ ਦੇ ਵਿੱਚ ਕਿ ਪੰਜਾਬ ਦੇ ਵਿੱਚ ਜਿਹੜਾ ਦਹਾਕਾ ਅੱਤਵਾਦ ਦਾ ਜਾਂ ਮਾੜੇ ਲਾਅ ਐਂਡ ਆਰਡਰ ਦਾ ਹੀ ਕੱਟਿਆ, ਜਿਹੜਾ ਪੰਜਾਬ 'ਚ ਦੁਬਾਰਾ ਆ ਰਿਹਾ। ਕੱਲ੍ਹ ਵੀ ਗੋਲੀ ਮਾਰ ਦਿੱਤੀ ਹੈ ਇੱਕ ਡੇਰੇ ਬਾਬੇ ਨਾਨਕ ਵਾਲੇ ਇੱਕ ਵਪਾਰੀ ਨੂੰ। ਰੋਜ਼ ਸ਼ਾਮ ਨੂੰ ਚੀਕਾਂ ਵੱਜਣ ਡੀਆਂ ਨੇ ਲੋਕਾਂ ਦੇ ਘਰਾਂ ਦੇ ਵਿੱਚ, ਕਿਤੇ ਨਾ ਕਿਤੇ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ ਮਾਤਮ ਛਾਇਆ ਹੋਇਆ। ਬਾਜ ਆ ਜਾਓ, ਅਸੀਂ ਲੋਕ ਬੜੇ ਸ਼ਾਂਤਮਈ ਢੰਗ ਨਾਲ ਲੋਕਾਂ ਤੱਕ ਸੈਂਟਰ ਦੀਆਂ ਸਕੀਮਾਂ ਨੂੰ ਪਹੁੰਚਾ ਰਹੇ ਹਾਂ ਤੇ ਜਿਹੜੀਆਂ ਤੁਸੀਂ ਆਪਣੀਆਂ ਸੋ ਕਾਲ ਇੰਟੈਲੀਜੈਂਸੀ ਸਿਸਟਮ ਨੂੰ ਲੈ ਕੇ ਸਾਡੀਆਂ ਜਿਹੜੀਆਂ ਤੁਸੀਂ ਕਾਰਵਾਈਆਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਫੇਲ ਹੋ ਚੁੱਕੇ ਹੋ। ਯੂ ਟਰਨ ਮਾਰਨ ਵਾਲੀ ਇੱਕ ਨਕਿਮ ਨਖਿੱਧ ਨਿਕੰਮੀ ਸਰਕਾਰ ਆ। ਅਸੀਂ ਲੋਕਾਂ ਤੱਕ ਆਪਣੀਆਂ ਸਾਰੀਆਂ ਚੀਜ਼ਾਂ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ।
ਇੱਕ ਇੱਕ ਹੋਰ ਲਾਸਟ ਸਵਾਲ ਹੈ ਮੇਰਾ, ਜਿਹੜਾ ਖਾਸ ਤੌਰ ਤੇ ਕਿਹਾ ਜਾ ਰਿਹਾ ਜਿਸ ਤਰੀਕੇ ਦੇ ਨਾਲ ਵੀ ਕਹਿੰਦੇ ਕਿ ਸਵਾ ਕੁ ਸਾਲ ਰਹਿ ਗਿਆ, ਹੁਣ ਹੀ ਕਿਉਂ ਤੁਸੀਂ ਸਾਰੀਆਂ ਸਕੀਮਾਂ ਸਕੂਮਾਂ ਜੀਆਂ ਲੈ ਕੇ ਆਏ ਹੋ? ਬੀਜੇਪੀ ਕੀ ਆਪਣੀ ਰਾਜਨੀਤਿਕ ਚਮਤਕਾਨ ਦੀ ਕੋਸ਼ਿਸ਼ ਕਰ ਰਹੀ ਹੈ, ਆਪਣੇ ਪੈਰ ਲੋਕਾਂ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਕਿਉਂਕਿ ਤਿੰਨ ਸਾਢੇ ਤਿੰਨ ਸਾਲ ਦੀ ਸਰਕਾਰ ਸੀਗੀ, ਸਕੀਮਾਂ ਤੇ ਕਦੋਂ ਦੀਆਂ ਚੱਲ ਰਹੀਆਂ, ਪਹਿਲੇ ਕਿਉਂ ਨਹੀਂ ਬੋਲੇ ਜਾਂ ਤੁਸੀਂ ਪਹਿਲੇ ਕਿਉਂ ਨਹੀਂ ਇਸ ਇੰਨੀ ਸ਼ਿੱਦਤ ਦੇ ਨਾਲ ਗੱਲਬਾਤ ਕੀਤੀ? ਹੁਣ ਕਿਉਂਕਿ ਹੌਲੀ ਹੌਲੀ ਕਰਕੇ ਚੋਣਾਂ ਕੋਲ ਆ ਰਹੀਆਂ, ਸਤਾਈ ਦੀਆਂ ਚੋਣਾਂ ਕੋਲ ਆ ਰਹੀਆਂ, ਤਾਂ ਕਰਕੇ ਬਾਕੀ ਪਾਰਟੀਆਂ ਵੀ, ਜਿਵੇਂ ਖਾਸ ਕਰਕੇ ਬੀਜੇਪੀ, ਤਾਂ ਜ਼ਿਆਦਾ ਐਕਟਿਵ ਹੋ ਰਹੇ ਹੋ ਤੁਸੀਂ, ਕਿਉਂਕਿ ਇੱਥੇ ਆਪਣੇ ਪੈਰ ਲਾਉਣਾ ਚਾਹੁੰਦੇ ਹੋ?
ਸਾਢੇ ਤਿੰਨ ਸਾਲ ਤੁਹਾਂ ਤੇ ਲੋਕਾਂ ਤੱਕ ਪਹੁੰਚਾਇਆ ਕੱਖ ਨਹੀਂ। ਭੈਣਾਂ ਨੂੰ ਤੁਸੀਂ ਲੋਕਾਂ ਨੇ ਹਜ਼ਾਰ ਦੇਣ ਦੀ ਥਾਂ ਗਿਆਰਾਂ ਸੌ ਕਹਿ ਦਿੱਤਾ। ਯੂ ਟਰਨ ਤੁਸੀਂ ਹਰ ਪਾਲਿਸੀ 'ਚ ਮਾਰਿਆ, ਕਰਦੇ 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 ਹੋ ਪੈਸਾ ਫਰੀਜ਼ ਹੋ ਕੇ ਵਾਪਸ ਚਲ ਜੇ। ਕੀ ਪੰਜਾਬੀਆਂ ਨੇ ਗੁਨਾਹ ਕੀਤਾ ਪੰਜਾਬ ਦੇ ਵਿੱਚ ਰਹਿ ਕੇ ਤੁਹਾਨੂੰ ਚੁਣ ਲਿਆ? ਬਾਨਵੇਂ ਬੰਦਿਆਂ ਨੂੰ ਹੁਣ ਚੁਰਾਨਵੇਂ, ਪਚਾਨਵੇਂ, ਛਿਆਨਵੇਂ ਕਰੀ ਜਾ ਰਹੇ ਜੇ। ਕੀ ਗੱਲ ਹੁਣ ਜੇ ਲੋਕਾਂ ਤੱਕ ਉਹ ਚੀਜ਼ਾਂ ਲੈ ਕੇ ਜਾ ਰਹੇ ਆ, ਤੁਹਾਨੂੰ ਹੁਣ ਸਵਾ ਸਾਲ ਡੇਢ ਸਾਲ ਚੇਤੇ ਆ ਰਿਹਾ? ਮੈਂ ਪੁੱਛਦਾ ਤੁਹਾਂ ਸਾਢੇ ਤਿੰਨ ਸਾਲ ਦੇ ਵਿੱਚ ਕੀ ਕੀਤਾ? ਸਾਢੇ ਤਿੰਨ ਸਾਲ ਤੁਹਾਂ ਲੋਕਾਂ ਨੇ ਕਿਉਂ ਨਹੀਂ ਲੋਕਾਂ ਤੱਕ ਗੱਲ ਪਹੁੰਚਾਈ? ਪਚਾਸੀ ਸੌ ਕਰੋੜ ਦੇ ਆਰਡੀਐਫ ਨੂੰ ਰੋਜ਼ ਤੁਸੀਂ ਰੋਂਦੇ ਰਹਿੰਦੇ ਜੇ, ਜਿਹਦੇ ਬਿੱਲ ਚੱਜ ਨਾਲ ਤੁਸੀਂ ਲੋਕਾਂ ਨੇ ਕਾਰਵਾਈਆਂ ਤੱਕ ਨਹੀਂ ਕੀਤੀਆਂ, ਤੇ ਡੇਢ ਲੱਖ ਕਰੋੜ ਦੇ ਲਾਗੇ ਤੁਹਾਂ ਲੋਕਾਂ ਨੇ ਕਰਜ਼ਾ ਚੜਾਤਾ। ਕੀ ਗੱਲ ਪੁੱਛੀਏ ਨਾ ਲੋਕਾਂ ਨੂੰ ਜਾ ਕੇ, ਭਾਈ ਕੀ ਲਿਆ ਤੁਹਾਂ ਹੁਣ ਤੱਕ? ਸੜਕਾਂ ਤੁਹਾਡੀਆਂ ਟੁੱਟੀਆਂ, ਸੜਕਾਂ ਦੇ ਟੈਂਡਰ ਤੁਹਾਡੇ ਕੈਂਸਲ ਹੋ ਰਹੇ, ਚੂਰੀ ਵਿੱਚ ਬੰਦੇ ਤੁਸੀਂ ਲਾਤੇ, ਚਿੱਟੇ ਵੇਚਣ ਵਾਸਤੇ ਤੁਸੀਂ ਕੀ ਗੱਲ ਬਰੀ ਹੋ ਜਾਓਗੇ? ਜਦੋਂ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀਪੀ ਸਾਹਿਬ ਕਹਿੰਦੇ ਵੀ ਸਾਡੇ ਪੁਲਿਸ ਦੇ ਕਈ ਲੋਕ ਚਿੱਟੇ ਵੇਚਦੇ ਵੀ ਤੇ ਖਾਂਦੇ ਵੀ ਆ, ਇੰਨੀ ਗੱਲ ਕਹਿ ਕੇ ਬਰੀ ਹੋ ਜਾਓਗੇ? ਲੈਂਡ ਪੂਲਿੰਗ ਦੇ ਵਿੱਚ ਤੁਹਾਂ ਲੋਕਾਂ ਨੇ ਪੰਜਾਬ ਦੀ ਨਸਲਾਂ ਦੇ ਉੱਤੇ ਅਟੈਕ ਕੀਤਾ, ਪੰਜਾਬ ਦੀਆਂ ਨਸਲਾਂ ਦੇ ਉੱਤੇ। ਤੁਸੀਂ ਲੋਕਾਂ ਨੇ ਲੋਕਾਂ ਦੇ ਗੋਤ, ਪਿੰਡ, ਬਰਾਦਰੀਆਂ, ਮਹੱਲੇ ਉਜਾੜਨ ਦੀ ਕੋਸ਼ਿਸ਼ ਕੀਤੀ। ਤੁਸੀਂ ਲੋਕਾਂ ਨੇ ਉਹਨਾਂ ਦੇ ਬਜ਼ੁਰਗਾਂ ਦੀਆਂ ਉੱਥੇ ਬਣਾਈਆਂ ਗਈਆਂ ਸਮਾਧੀਆਂ, ਉਹਨਾਂ ਲੋਕਾਂ ਦੀਆਂ ਖੁਆਇਸ਼ਾਂ, ਉਹਨਾਂ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ, ਜਿਹੜਾ ਹੁਣ ਯੂ ਟਰਨ ਮਾਰ ਕੇ ਤੁਹਾਨੂੰ ਲੈਂਡ ਪੂਲ ਲੈਂਡ ਪਾਲਿਸੀ ਵਾਪਸ ਲੈਣੀ ਪੈ ਗਈ। ਸਾਮ ਦਾਮ ਦੰਡ ਭੇਦ ਵਰਤਣ ਵਾਲੇ ਬੰਦੇ ਨੂੰ ਮੈਂ ਬੇਨਤੀ ਕਰਦਾ, ਇਹ ਪੰਜਾਬ ਆ ਪੰਜਾਬ। ਮੈਂ ਅਜੇ ਵੀ ਕਹਿੰਦਾ ਕਿ ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ ਸਿਸੋਦੀਆ ਸਾਹਿਬ, ਗੁੜਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਸਾਦਕ ਸਿਦਕ ਸਿਰ ਦਸਤਾਰ ਸੂਹੀ ਸਾਡਾ ਵੱਖਰਾ ਰੂਪ ਸੰਸਾਰ ਵਿੱਚੋਂ। ਬੰਦ ਬੰਦ ਕਟਵਾਏ ਪਰ ਸੀ ਨਾ ਕੀਤੀ, ਲੱਖਾਂ ਹੋਣੀਆਂ ਵੀ ਸਾਥੋਂ ਹਾਰੀਆਂ ਨੇ। ਸਾਨੂੰ ਐਵੇਂ ਨਹੀਂ ਲੋਕ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਇਹ ਮੇਰਠ ਤੋਂ ਆ ਕੇ ਪੰਜਾਬ ਦੀਆਂ ਸਰਦਾਰੀਆਂ ਨੂੰ ਚੈਲੰਜ ਨਾ ਦਿਓ। ਇਹ ਇੱਥੇ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਸ਼ਰੇਆਮ ਚੈਲੰਜ ਕਰਦਾ ਵਾ, ਤੇਰੇ ਸਾਮ ਦਾਮ ਦੰਡ ਭੇਦ ਲੜਾਈ ਝਗੜਾ ਇਹ ਲਵੇਟ ਕੇ ਬੋਰੀ 'ਚ ਪਾ ਕੇ ਉੱਥੇ ਸੁੱਟਾਂਗੇ ਜਿੱਥੇ ਤੈਨੂੰ ਦਿੱਲੀ ਦੇ ਲੋਕਾਂ ਨੇ ਸੁੱਟਿਆ ਜਾ ਕੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਚੇਤਨ ਮੋਹਨ ਜੋਸ਼ੀ, ਜਿਹੜੇ ਬੜੇ ਜੋਸ਼ ਦੇ ਵਿੱਚ ਹਮੇਸ਼ਾ ਆਪਣੀ ਗੱਲਬਾਤ ਕਰਦੇ ਨੇ। ਐਤਕੀ ਉਹਨਾਂ ਨੇ ਵੀ ਦੁਬਾਰਾ ਤੋਂ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਸਰਕਾਰ ਜਿਹੜੀਆਂ ਹੈਗੀਆਂ, ਸੈਂਟਰ ਦੀਆਂ ਨੀਤੀਆਂ ਜਿਹੜੀਆਂ ਉਹਨਾਂ ਨੂੰ ਲੋਕਾਂ ਤੱਕ ਨਹੀਂ ਪਹੁੰਚਾਉਣਾ ਚਾਹੁੰਦੀ। ਉਹਨਾਂ ਨੇ ਇਹ ਕਿਹਾ ਕਿ ਖਾਸ ਤੌਰ ਤੇ ਅੱਜ ਜਿਹੜਾ ਵਫਦ ਇੱਥੇ ਮਿਲਣ ਆਇਆ ਸੀ ਅਸ਼ਵਨੀ ਸ਼ਰਮਾ ਦੀ ਅਗਵਾਈ ਦੇ ਵਿੱਚ, ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਕਿ ਅਸੀਂ ਸੜਕ ਤੋਂ ਲੈ ਕੇ ਕਾਨੂੰਨੀ ਤੱਕ, ਕਾਨੂੰਨ ਤੱਕ ਜਿਹੜੀ ਵੀ ਕੋਈ ਸਾਡੇ ਕੋਲ ਪ੍ਰੋਵੀਜ਼ਨਸ ਹੈਗੇ, ਉਹਦੇ ਵਿੱਚ ਅਸੀਂ ਡੈਫੀਨੇਟਲੀ ਆਪਣੀ ਗੱਲ ਰੱਖਦੇ ਰਵਾਂਗੇ ਔਰ ਉਹਦੀ ਪੂਰੇ ਤਰੀਕੇ ਦੇ ਨਾਲ ਹੈਲਪ ਵੀ ਲਵਾਂਗੇ। ਪਰ ਅੱਜ ਜਿਹੜਾ ਜਿਸ ਤਰੀਕੇ ਦੇ ਨਾਲ ਹੁਣ ਚੇਤਨ ਮੋਹਨ ਜੋਸ਼ੀ ਸਾਡਾ ਗੱਲਬਾਤ ਕਰਕੇ ਗਏ ਸੀ, ਉਹ ਕਹਿੰਦੇ ਕਿ ਅਸੀਂ ਨਹੀਂ ਰੁਕਾਂਗੇ, ਜਿਹੜੇ ਕੈਂਪਸ ਲਾਣੇ ਆ ਗਰੀਬਾਂ ਨੂੰ, ਦਲਿਤਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਦਾ ਬੈਨੀਫਿਟ ਮਿਲਣਾ ਹੈ, ਉਹਦੇ ਕੈਂਪ ਲਾਏ ਜਾ ਰਹੇ ਆ ਔਰ ਉਸ ਨੂੰ ਸਰਕਾਰ ਬਰਦਾਸ਼ਤ ਨਹੀਂ ਕਰ ਰਹੀ ਹੈ। ਸਾਡੇ ਕਾਰਜਕਰਤਾਵਾਂ ਦੀ ਫੜਾ ਫੜਾਈ ਕੀਤੀ ਜਾ ਰਹੀ ਹੈ, ਜਿਹੜੀ ਕਿ ਅਸੀਂ ਹਰ ਤਰੀਕੇ ਦੇ ਨਾਲ ਇਸ ਦਾ ਸਾਹਮਣਾ ਕਰਨ ਨੂੰ ਤਿਆਰ ਹੈਗੇ ਆ। ਔਰ ਉਹ ਕਾਫੀ ਸਾਰੇ ਚੈਲੰਜਸ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਦੀ ਸਰਕਾਰ ਨੂੰ ਦੇ ਕੇ ਗਏ ਨੇ ਔਰ ਆਪਣੇ ਤਰੀਕੇ ਦੇ ਨਾਲ ਜਿਹੜੇ ਨਸੀਹਤ ਤੇ ਨਾਲ ਦੀ ਨਾਲ ਅਲਰਟ ਵੀ ਕਰਕੇ ਗਏ ਨੇ। ਕੈਮਰਾ ਪਰਸਨ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।